ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਰੋਮੀਆਂ ਦੀ ਪੱਤਰੀ ਦੇ ਬਾਰੇ ਸਿੱਖ ਰਹੇ ਹਾਂ। ਸੋ ਇੱਕ ਵਾਰ ਫਿਰ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਰੋਮੀਆਂ ਦੀ ਪੱਤਰੀ ਅਧਿਆਇ 2 1 ਵਚਨ ਤੋਂ ਲੈ ਕੇ 16 ਵਚਨ ਤੱਕ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਸਾਡੇ ਆਤਮਿਕ ਜੀਵਨ ਦੇ ਲਈ ਜੋ ਜ਼ਰੂਰੀ ਆ, ਅਸੀਂ ਉਹਨਾਂ ਪ੍ਰਭੂ ਦੇ ਵਚਨਾਂ ਨੂੰ ਔਰ ਉਹਨਾਂ ਆਤਮਿਕ ਗੱਲਾਂ ਨੂੰ ਸਿੱਖਾਂਗੇ ਜਿਸ ਦੇ ਨਾਲ ਸਾਡੀ ਆਤਮਿਕ ਉੱਨਤੀ ਹੋ ਸਕਦੀ ਆ। ਸੋ ਮੈਂ ਪੜ੍ਹਾਂਗਾ ਪੰਜਾਬੀ ਦੇ ਵਿੱਚ 2 ਅਧਿਆਇ 1 ਵਚਨ ਤੋਂ ਲੈ ਕੇ 16 ਵਚਨ ਤੱਕ ਅਸੀਂ ਸਿੱਖਣਾ ਆ। ਸਭ ਤੋਂ ਪਹਿਲਾਂ ਮੈਂ ਪੜ੍ਹਦਾ ਆ 1 ਵਚਨ ਤੋਂ। ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਹੋਵੇਂ ਜੋ ਦੋਸ਼ ਲਾਉਂਦਾ ਹੈ, ਤੇਰੇ ਲਈ ਕੋਈ ਉਜ਼ਰ ਨਹੀਂ, ਕਿਉਂਕਿ ਜਿਹੜੀ ਗੱਲ ਵਿੱਚ ਤੂੰ ਦੂਏ ਉੱਤੇ ਦੋਸ਼ ਲਾਉਂਦਾ ਹੈ, ਉਸੇ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਹੈ। ਇਸ ਲਈ ਕਿ ਤੂੰ ਜਿਹੜਾ ਦੋਸ਼ ਲਾਉਂਦਾ ਹੈ, ਆਪ ਉਹ ਕੰਮ ਕਰਦਾ ਹੈ। ਸੋ ਪ੍ਰਭੂ ਦਾ ਦਾਸ ਪੌਲਸ ਇੱਧਰ ਇਸ 2 ਅਧਿਆਏ ਨੂੰ ਇਸ ਤਰੀਕੇ ਦੇ ਨਾਲ ਸ਼ੁਰੂ ਕਰ ਰਿਹਾ ਕਿ ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਹੋਵੇਂ, ਕਿਉਂਕਿ ਜਦੋਂ ਅਸੀਂ ਅਧਿਆਏ 1 ਦੇ ਉੱਪਰ ਧਿਆਨ ਕੀਤਾ ਤਾਂ ਉਧਰ ਉਹ ਲੋਕ, ਪਰਾਈਆਂ ਕੌਮਾਂ ਦੇ ਲੋਕ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣਿਆ ਨਹੀਂ, ਲੇਕਿਨ ਤੋਂ ਵੀ ਉਹਨਾਂ ਦੇ ਵਿਵੇਕ ਦੇ ਅੰਦਰ ਪਰਮੇਸ਼ਰ ਨੇ ਫੈਸਲਾ ਲੈਣ ਦੇ ਲਈ ਉਸ ਵਿਵੇਕ ਦੇ ਅੰਦਰ ਉਹਨਾਂ ਗੱਲਾਂ ਨੂੰ ਪਾਇਆ ਔਰ ਸ੍ਰਿਸ਼ਟੀ ਦੇ ਦੁਆਰਾ ਆਪਣੇ ਆਪ ਨੂੰ ਪ੍ਰਗਟ ਕੀਤਾ, ਜਿਨ੍ਹਾਂ ਦੇ ਦੁਆਰਾ ਉਹ ਪਰਮੇਸ਼ਰ ਨੂੰ ਜਾਣ ਸਕਦੇ ਆ। ਔਰ ਇੱਧਰ ਅਸੀਂ ਦੇਖਦੇ ਇੱਕ ਹੋਰ ਗਰੁੱਪ ਆ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ ਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ ਆ ਔਰ ਉਹਨਾਂ ਦੇ ਬਾਰੇ ਪ੍ਰਭੂ ਦਾ ਦਾਸ ਪੌਲਸ ਲਿਖਦਾ ਆ ਕਿ ਤੂੰ ਕੋਈ ਵੀ ਹੋਵੇਂ। ਜਦੋਂ ਪ੍ਰਭੂ ਦਾ ਦਾਸ ਪੌਲਸ ਇਸ ਪੱਤਰੀ ਨੂੰ ਲਿਖ ਰਿਹਾ ਆ ਤਾਂ ਇੱਧਰ ਦੇਖਦੇ ਸਮੇਂ ਯਹੂਦੀ, ਗੈਰ ਯਹੂਦੀ ਔਰ ਪਰਾਈਆਂ ਕੌਮਾਂ ਦੇ ਲੋਕ, ਜਿਨ੍ਹਾਂ ਦੇ ਵਿਸ਼ੇ ਦੇ ਵਿੱਚ ਪ੍ਰਭੂ ਦਾ ਦਾਸ ਪੌਲਸ ਇਹਨਾਂ ਅਧਿਆਇਆਂ ਦੇ ਵਿੱਚ, ਇਹਨਾਂ ਵਚਨਾਂ ਦੇ ਵਿੱਚ ਲਿਖਦਾ ਆ, ਜਿਨ੍ਹਾਂ ਨੂੰ ਬੜੀ ਬਰੀਕੀ ਦੇ ਨਾਲ ਸਾਨੂੰ ਸਮਝਣਾ ਪੈਂਦਾ ਆ। ਤਾਂ ਇੱਧਰ ਜੋ ਲਿਖ ਰਿਹਾ ਹੈ ਉਹ ਲੋਕ ਆ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ ਆ, ਤਾਂ ਉਹਨਾਂ ਦੇ ਬਾਰੇ ਲਿਖਦਾ, ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਹੋਵੇਂ ਜੋ ਦੋਸ਼ ਲਾਉਂਦਾ ਹੈ, ਤੇਰੇ ਲਈ ਕੋਈ ਉਜ਼ਰ ਨਹੀਂ, ਕਿਉਂਕਿ ਜਿਹੜੀ ਗੱਲ ਵਿੱਚ ਤੂੰ ਦੂਏ ਉੱਤੇ ਦੋਸ਼ ਲਾਉਂਦਾ ਹੈ, ਉਸੇ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਹੈ। ਇਸ ਲਈ ਕਿ ਤੂੰ ਜਿਹੜਾ ਦੋਸ਼ ਲਾਉਂਦਾ ਹੈ, ਆਪ ਉਹ ਕੰਮ ਕਰਦਾ ਹੈ। ਸੋ ਇੱਧਰ ਪ੍ਰਭੂ ਦਾ ਦਾਸ ਪੌਲਸ ਜੋ ਲਿਖ ਰਿਹਾ ਆ ਦੋਸ਼ ਲਾਉਣ ਦੇ ਬਾਰੇ, ਤਾਂ ਜਦੋਂ ਅਸੀਂ ਦੋਸ਼ ਲਾਉਣ ਦੇ ਬਾਰੇ ਧਿਆਨ ਕਰਦੇ ਹਾਂ ਤਾਂ ਅੱਛੀ ਤਰ੍ਹਾਂ ਤੁਸੀਂ ਇਸ ਗੱਲ ਤੇ ਧਿਆਨ ਦੇਣਾ ਆ। ਬਹੁਤ ਸਾਰੇ ਵਿਸ਼ਵਾਸੀ ਲੋਕ, ਮਸੀਹੀ ਜਗਤ ਦੇ ਵਿੱਚ ਉਹ ਲੋਕ ਜੋ ਇਸ ਗੱਲ ਦੇ ਵਿੱਚ ਉਲਝੇ ਹੋਏ ਆ ਕਿ ਦੋਸ਼ ਲਾਉਣਾ ਸਹੀ ਆ ਜਾਂ ਫਿਰ ਗਲਤ ਨੂੰ ਗਲਤ ਕਹਿਣਾ ਸਹੀ ਆ, ਜਾਂ ਫਿਰ ਕੋਈ ਗਲਤੀ ਕਰਦਾ ਤਾਂ ਉਹਨੂੰ ਕਿਸ ਪ੍ਰਕਾਰ ਬੋਲਿਆ ਜਾਵੇ। ਅਗਰ ਕੋਈ ਗਲਤੀ ਕਰਦਾ ਤੇ ਕੀ ਉੱਤੇ ਦੋਸ਼ ਲਾਉਣਾ ਸਾਬਤ ਹੋ ਜਾਂਦਾ ਜਾਂ ਦੋਸ਼ ਲਾਉਣਾ ਉਹਨੂੰ ਬੋਲਿਆ ਜਾਂਦਾ ਆ? ਤਾਂ ਮੈਂ ਇਸ ਗੱਲ ਨੂੰ ਅੱਛੀ ਤਰ੍ਹਾਂ ਤੁਹਾਨੂੰ ਦੱਸਣਾ ਚਾਹੁੰਦਾ ਆ। ਦੇਖੋ, ਇੱਕ ਆ ਦੋਸ਼ ਲਾਉਣਾ ਔਰ ਇੱਕ ਆ ਸੱਚਾਈ ਬੋਲਣਾ, ਇਹਨਾਂ ਦੋਹਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਜਦੋਂ ਅਸੀਂ ਦੋਸ਼ ਲਾਉਣ ਦੇ ਬਾਰੇ ਧਿਆਨ ਕਰਦੇ ਹਾਂ ਤਾਂ ਦੋਸ਼ ਲਾਉਣ ਦਾ ਮਤਲਬ ਜਦੋਂ ਅਸੀਂ ਸਮੇਂ ਤੋਂ ਪਹਿਲਾਂ ਜੋ ਫੈਸਲਾ, ਜੋ ਨਿਆਂ ਪਰਮੇਸ਼ਰ ਨੇ ਕਰਨਾ ਆ, ਅਸੀਂ ਇੱਕ ਇਨਸਾਨ ਦਾ ਕਰ ਦਿੰਨੇ ਆ। ਦੋਸ਼ ਲਾਉਣ ਦੇ ਬਾਰੇ ਮੈਂ ਪਹਿਲਾਂ ਦੱਸ ਰਿਹਾ ਹਾਂ। ਦੋਸ਼ ਲਾਉਣਾ, ਅਗਰ ਤੁਸੀਂ ਵੀ ਇਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਕਰ ਰਹੇ ਹੋ ਤਾਂ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝਣਾ। ਜਦੋਂ ਅਸੀਂ ਕਿਸੇ ਦੇ ਉੱਪਰ ਦੋਸ਼ ਲਾਉਂਦੇ ਹਾਂ ਤਾਂ ਉਹਦਾ ਮਤਲਬ ਅਸੀਂ ਸਮੇਂ ਤੋਂ ਪਹਿਲਾਂ ਖੁਦ ਉਸ ਫੈਸਲੇ ਨੂੰ ਸੁਣਾ ਰਹੇ ਹਾਂ, ਜੋ ਕਿ ਫੈਸਲਾ, ਜੋ ਕਿ ਨਿਆਂ ਪਰਮੇਸ਼ਰ ਦੇ ਹੱਥ ਦੇ ਵਿੱਚ ਆ। ਲੇਕਿਨ ਤੋਂ ਵੀ ਪ੍ਰਭੂ ਦਾ ਦਾਸ ਪੌਲਸ ਕਹਿੰਦਾ ਆ ਕਿ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਹੋਵੇਂ, ਤੂੰ ਖੁਦ ਉਹ ਕੰਮ ਕਰਦਾ ਆ ਤੇ ਤੂੰ ਸਗੋਂ ਦੂਸਰਿਆਂ ਦੇ ਉੱਪਰ ਵੀ ਦੋਸ਼ ਲਾਉਣਾ ਆ। ਕਿੰਨੇ ਇਹੋ ਜਿਹੇ ਲੋਕ ਆ ਜੋ ਖੁਦ ਆਪਣੇ ਜੀਵਨ ਦੇ ਵਿੱਚ ਵਚਨ ਤੋਂ ਬਾਹਰ ਕੰਮ ਕਰਦੇ ਆ, ਖੁਦ ਵਚਨ ਦੇ ਅਨੁਸਾਰ ਨਹੀਂ ਆ, ਲੇਕਿਨ ਜੋ ਫੈਸਲਾ ਆ ਉਹ ਬਹੁਤ ਜਲਦੀ ਦੂਸਰਿਆਂ ਦਾ ਸੁਣਾ ਦਿੰਦੇ ਆ। ਜਿਹਦੇ ਲਈ ਪ੍ਰਭੂ ਦਾ ਦਾਸ ਪੌਲਸ ਬੋਲ ਰਿਹਾ ਹੈ ਕਿ ਤੂੰ ਖੁਦ ਤੋਂ ਆਪਣੇ ਜੀਵਨ 'ਚੋਂ ਕੰਮ ਕਰਦਾ ਆ, ਲੇਕਿਨ ਦੋਸ਼ ਦੂਸਰਿਆਂ ਤੇ ਲਾਉਣਾ ਆ। ਉਹਦੇ ਵਿੱਚ ਸਾਨੂੰ ਸਮਝਣਾ ਪਊਗਾ, ਅਗਰ ਮੇਰਾ ਖੁਦ ਦਾ ਜੀਵਨ ਵਚਨ ਦੇ ਅਨੁਸਾਰ ਨਹੀਂ ਆ, ਅਸੀਂ ਬਹੁਤ ਵਾਰ ਕਿਸੇ ਵਿਅਕਤੀ ਨੂੰ ਦੇਖਦੇ ਸਮੇਂ ਬੜੀ ਜਲਦੀ ਬੋਲਦੇ ਨੇ ਤੇ ਨਰਕ ਦੇ ਵਿੱਚ ਜਾਏਗਾ, ਇਹਦਾ ਤਾਂ ਆਤਮਿਕ ਜੀਵਨ ਹੈ ਹੀ ਨਹੀਂ ਆ, ਇਹ ਤੇ ਆਤਮਿਕ ਹੈ ਹੀ ਨਹੀਂ ਆ। ਅਸੀਂ ਬਹੁਤ ਗੱਲਾਂ ਦੇ ਵਿੱਚ ਆਪਣੇ ਮੂੰਹ ਦੇ ਉੱਪਰ ਬਹੁਤ ਸ਼ਬਦ ਬੋਲਦੇ ਹਾਂ, ਲੇਕਿਨ ਅਗਰ ਅਸੀਂ ਖੁਦ ਆਤਮਿਕ ਨਹੀਂ ਆ ਤਾਂ ਮੈਂ ਦੂਸਰੇ ਨੂੰ ਨਹੀਂ ਬੋਲ ਸਕਦਾ। ਅਗਰ ਖੁਦ ਮੇਰਾ ਜੀਵਨ ਵਚਨ ਦੇ ਅਨੁਸਾਰ ਨਹੀਂ ਆ ਤਾਂ ਮੈਂ ਦੂਸਰੇ ਨੂੰ ਨਹੀਂ ਬੋਲ ਸਕਦਾ। ਸਭ ਤੋਂ ਪਹਿਲਾਂ ਮੈਨੂੰ ਆਪਣੇ ਜੀਵਨ ਨੂੰ ਵਚਨ ਦੇ ਅਨੁਸਾਰ ਬਣਾਉਣਾ ਪਊਗਾ। ਤਾਂ ਉਸ ਤੋਂ ਬਾਅਦ ਆਉਂਦੀ ਆ ਗੱਲ ਸੱਚਾਈ ਬੋਲਣ ਦੀ। ਇੱਕ ਆ ਦੋਸ਼ ਲਾਉਣਾ ਔਰ ਇੱਕ ਆ ਸੱਚਾਈ ਬੋਲਣਾ। ਅਗਰ ਕੋਈ ਇਨਸਾਨ ਗਲਤੀ ਕਰ ਰਿਹਾ ਆ, ਉਹ ਵਚਨ ਤੋਂ ਬਾਹਰ ਕੰਮ ਕਰ ਰਿਹਾ ਆ ਔਰ ਤੁਸੀਂ ਉਹਨੂੰ ਬੋਲ ਰਹੇ ਹੋ, ਵੀਰ, ਭਰਾ, ਪ੍ਰਭੂ ਦੇ ਦਾਸ, ਵਿਸ਼ਵਾਸੀ, ਸਾਡਾ ਆਪਣੇ ਰਿਸ਼ਤੇਦਾਰ ਆ, ਭੈਣ ਭਰਾ ਆ, ਅਗਰ ਉਹ ਵਚਨ ਤੋਂ ਬਾਹਰ ਕੰਮ ਕਰਿਆ ਤਾਂ ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਸਮਝਾ ਸਕਦੇ ਹਾਂ, ਵੀਰ, ਭਰਾ, ਇਹ ਵਚਨ ਤੋਂ ਬਾਹਰ ਆ, ਇਹ ਸੱਚਾਈ ਆ ਜੋ ਉਹਨੂੰ ਅਸੀਂ ਦੱਸ ਰਹੇ ਹਾਂ। ਸੱਚਾਈ ਬੋਲਣ ਦੇ ਲਈ ਪ੍ਰਭੂ ਨੇ ਸਾਨੂੰ ਬੁਲਾਇਆ ਆ। ਅਗਰ ਤੁਸੀਂ ਸੱਚਾਈ ਬੋਲ ਰਹੇ ਆ ਤਾਂ ਕੋਈ ਦੋਸ਼ ਨਹੀਂ ਆ। ਪ੍ਰਭੂ ਦਾ ਦਾਸ ਪੌਲਸ ਬੋਲਦਾ, ਸੱਚਾਈ ਬੋਲਣ ਦੇ ਨਾਲ ਮੈਂ ਤੁਹਾਡਾ ਦੁਸ਼ਮਣ ਜਾਂ ਵੈਰੀ ਬਣ ਗਿਆ। ਅਗਰ ਕੋਈ ਸਾਨੂੰ ਸਾਡੀ ਸੱਚਾਈ ਸਾਡੇ ਮੂੰਹ ਦੇ ਉੱਪਰ ਦੱਸਦਾ ਕਿ ਭਾਈ ਆਹ ਗੱਲ ਸੱਚੀ ਆ, ਉਹ ਇਸ ਤਰ੍ਹਾਂ ਆ, ਤੂੰ ਆਪਣੇ ਜੀਵਨ ਦੇ ਵਿੱਚ ਇਹ ਕੰਮ ਨਾ ਕਰ ਕਿਉਂਕਿ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ ਆ, ਤਾਂ ਉਹ ਦੋਸ਼ ਨਹੀਂ ਆ। ਉਹਨੂੰ ਤੁਸੀਂ ਇਹ ਨਹੀਂ ਸਮਝਣਾ ਇਹ ਮੇਰੇ ਤੇ ਦੋਸ਼ ਲਾ ਰਿਹਾ ਆ।
ਸੱਚ ਨੂੰ ਸੱਚ ਆਖਣਾ, ਸਹੀ ਨੂੰ ਸਹੀ ਆਖਣਾ ਔਰ ਗਲਤ ਨੂੰ ਗਲਤ ਆਖਣਾ, ਇਹ ਪਰਮੇਸ਼ਵਰ ਦੇ ਆਤਮਾ ਦਾ ਕੰਮ ਹੈ। ਤੋ ਇਸ ਲਈ ਪ੍ਰਭੂ ਦਾ ਦਾਸ ਪੌਲਸ ਇਧਰ ਆਖ ਰਿਹਾ, ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਵੀ ਹੋਵੇਂ, ਸੋ ਕੋਈ ਵੀ ਕਿਉਂ ਨਹੀਂ ਆ। ਅਗਰ ਮੈਂ ਦੂਸਰੇ ਤੇ ਦੋਸ਼ ਲਾ ਰਿਹਾ ਲੇਕਿਨ ਆਪ ਉਹ ਕੰਮ ਕਰਦਾ ਆ, ਤਾਂ ਮੈਂ ਪ੍ਰਭੂ ਦੇ ਵਚਨ ਦੇ ਅਨੁਸਾਰ ਨਹੀਂ, ਬਲਕਿ ਉਹੀ ਕੰਮ ਪ੍ਰਭੂ ਦਾ ਦਾਸ ਪੌਲਸ ਬੋਲ ਰਿਹਾ ਕਿ ਤੁਸੀਂ ਆਪ ਉਹੀ ਕੰਮ ਕਰਦੇ ਹੋ। ਤੋ ਦੋ ਵਚਨ, ਅਸੀਂ ਜਾਣਦੇ ਹਾਂ ਭਾਈ ਇਹੋ ਜਿਹੇ ਕੰਮ ਕਰਨ ਵਾਲਿਆਂ ਤੇ ਪਰਮੇਸ਼ਰ ਦਾ ਦੰਡ ਯਥਾਰਥ ਹੈ। ਫਿਰ ਹੇ ਮਨੁੱਖ, ਤੂੰ ਜੋ ਇਹੋ ਜਿਹੇ ਕੰਮ ਕਰਨ ਵਾਲਿਆਂ ਤੇ ਦੋਸ਼ ਲਾਉਂਦਾ ਹੈ ਅਤੇ ਆਪ ਉਹ ਕੰਮ ਕਰਦਾ ਹੈ, ਭਲਾ ਤੂੰ ਇਹ ਸਮਝਦਾ ਹੈ ਭਾਈ ਪਰਮੇਸ਼ਰ ਦੇ ਦੰਡ ਤੋਂ ਬਚ ਨਿਕਲੇਗਾ? ਅਰਥਾਤ ਤੂੰ ਉਹਦੀ ਮਿਹਰਬਾਨੀ ਅਤੇ ਖਿਮਾ ਅਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝਦਾ ਹੈ ਅਤੇ ਇਹ ਨਹੀਂ ਜਾਣਦਾ ਜੋ ਪਰਮੇਸ਼ਰ ਦੀ ਮਿਹਰਬਾਨੀ ਤੈਨੂੰ ਪਛਤਾਵੇ ਦੇ ਰਾਹ ਪਾਉਂਦੀ ਹੈ। ਤੋ ਇੱਧਰ ਲਿਖ ਰਿਹਾ, ਤੂੰ ਪਰਮੇਸ਼ਰ ਦੀ ਉਸ ਮਿਹਰਬਾਨੀ ਅਤੇ ਖਿਮਾ ਅਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝਦਾ ਹੈ। ਬਹੁਤ ਵਾਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਦੇ ਜਾਂਦੇ ਹਾਂ ਜੋ ਵਚਨ ਦੇ ਅਨੁਸਾਰ ਨਹੀਂ ਆ। ਅਸੀਂ ਪਾਪ ਕਰਦੇ ਜਾਂਦੇ ਹਾਂ, ਅਸੀਂ ਬੁਰਾ ਕਰਦੇ ਜਾਂਦੇ ਹਾਂ, ਲੇਕਿਨ ਪਰਮੇਸ਼ਰ ਇੱਕਦਮ ਸਾਨੂੰ ਸਜ਼ਾ ਨਹੀਂ ਦਿੰਦਾ। ਤਾਂ ਅਸੀਂ ਬਹੁਤ ਵਾਰ ਇਸ ਤਰ੍ਹਾਂ ਸਮਝਦੇ ਹਾਂ ਕਿ ਸ਼ਾਇਦ ਪਰਮੇਸ਼ਰ ਸਾਡੇ ਵਰਗਾ ਆ ਜੋ ਸਾਨੂੰ ਸਜ਼ਾ ਨਹੀਂ ਦੇ ਰਿਹਾ, ਜਾਂ ਫਿਰ ਪਰਮੇਸ਼ਰ ਉਸ ਗੱਲ ਨੂੰ ਦੇਖ ਨਹੀਂ ਰਿਹਾ, ਜਾਂ ਫਿਰ ਪਰਮੇਸ਼ਰ ਮੈਨੂੰ ਉਸ ਗੱਲ ਪ੍ਰਤੀ ਸਜ਼ਾ ਨਹੀਂ ਦੇਵੇਗਾ। ਲੇਕਿਨ ਪ੍ਰਭੂ ਦਾ ਦਾਸ ਪੌਲਸ ਬੋਲ ਰਿਹਾ, ਤੂੰ ਪਰਮੇਸ਼ਰ ਦੀ ਮਿਹਰਬਾਨੀ, ਖਿਮਾ ਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝਦਾ ਹੈ ਕਿ ਤੂੰ ਇਹ ਨਹੀਂ ਜਾਣਦਾ ਕਿ ਪਰਮੇਸ਼ਰ ਦੀ ਦਇਆ, ਪਰਮੇਸ਼ਰ ਦੀ ਕਿਰਪਾ ਤੈਨੂੰ ਮਨ ਫਿਰਾਉਣ ਦਾ ਮੌਕਾ ਦੇ ਰਹੀ ਆ। ਤਾਂ ਇਸ ਗੱਲ ਤੇ ਅੱਛੀ ਤਰ੍ਹਾਂ ਧਿਆਨ ਦੇਣਾ, ਜੋ ਪਰਮੇਸ਼ਰ ਦੀ ਕਿਰਪਾ ਆ ਨਾ, ਜਦੋਂ ਅਸੀਂ ਪਾਪ ਵੀ ਕਰਦੇ ਹਾਂ, ਪਰਮੇਸ਼ਰ ਦੀ ਕਿਰਪਾ ਸਾਨੂੰ ਮਨ ਫਿਰਾਉਣ ਦੇ ਲਈ ਮੌਕਾ ਦਿੰਦੀ ਆ। ਤਾਂ ਬਹੁਤ ਸਾਰੇ ਲੋਕ ਐਸਾ ਸਮਝਦੇ ਆ ਕਿ ਪਰਮੇਸ਼ਰ ਦੀ ਕਿਰਪਾ ਹੈ ਨਾ ਜਿਹੜੀ, ਉਹ ਇੱਕ ਇਹੋ ਜਿਹਾ ਸਰਟੀਫਿਕੇਟ ਸਾਨੂੰ ਮਿਲ ਗਿਆ ਹੈ ਕਿ ਹੁਣ ਅਸੀਂ ਪਾਪ ਕਰਦੇ ਰਵਾਂਗੇ। ਕਿਉਂਕਿ ਇੱਕ ਉਪਦੇਸ਼ ਬਾਰੇ ਜਦੋਂ ਤੁਸੀਂ ਸਿੱਖੋਗੇ, ਉਸ ਉਪਦੇਸ਼ ਵਾਲਿਆਂ ਦਾ ਸਿਖਾਉਣਾ ਇਸ ਤਰ੍ਹਾਂ ਦਾ ਆ ਕਿ ਉਹ ਕਹਿੰਦੇ ਇੱਕ ਵਾਰ ਪ੍ਰਭੂ ਦੀ ਕਿਰਪਾ ਸਾਡੇ ਤੇ ਹੋ ਗਈ, ਇੱਕ ਵਾਰ ਅਸੀਂ ਬਚਾਏ ਗਏ, ਇੱਕ ਵਾਰ ਅਸੀਂ ਧਰਮੀ ਠਹਿਰਾਏ ਗਏ, ਤਾਂ ਹੁਣ ਜੋ ਮਰਜ਼ੀ ਕਰੀਏ ਕਿਉਂਕਿ ਪਰਮੇਸ਼ਰ ਦੀ ਕਿਰਪਾ ਆ। ਤਾਂ ਇਸ ਤਰ੍ਹਾਂ ਪ੍ਰਭੂ ਦੇ ਵਚਨ ਨੂੰ ਅਸੀਂ ਕਦੀ ਵੀ ਸਹੀ ਵਿਆਖਿਆ ਨਹੀਂ ਕਰ ਰਹੇ ਜਾਂ ਸਹੀ ਲੋਕਾਂ ਨੂੰ ਨਹੀਂ ਸਿਖਾ ਰਹੇ, ਬਲਕਿ ਅਗਰ ਪਰਮੇਸ਼ਰ ਦੇ ਸਾਹਮਣੇ ਆਪਾਂ ਪਾਪ ਕਰ ਰਹੇ ਹਾਂ ਤਾਂ ਸਮਝ ਲਓ ਇਹ ਨਹੀਂ ਆ ਕਿ ਪਰਮੇਸ਼ਰ ਦੇਖ ਨਹੀਂ ਰਿਹਾ। ਪਰਮੇਸ਼ਰ ਹਰ ਇੱਕ ਗੁੱਝੀ ਗੱਲ ਦਾ ਕੀ ਕਰੂਗਾ? ਨਿਆਂ ਕਰੂਗਾ। ਔਰ ਹੁਣ ਤੱਕ ਸਜ਼ਾ ਕਿਉਂ ਨਹੀਂ ਮਿਲੀ? ਕਿਉਂਕਿ ਪਰਮੇਸ਼ਰ ਦੀ ਕਿਰਪਾ ਤੁਹਾਨੂੰ ਇਹ ਮੌਕਾ ਦੇ ਰਹੀ ਹੈ ਕਿ ਤੁਸੀਂ ਆਪਣੇ ਬੁਰੇ ਮਾਰਗ ਤੋਂ ਮੋੜ ਆਓ। ਪਰ ਤੁਸੀਂ ਉਸ ਗੱਲ ਨੂੰ ਸਾਈਡ ਤੇ ਹਟਾ ਕੇ ਤੁਸੀਂ ਮਿਹਰਬਾਨੀ, ਖਿਮਾ ਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝ ਰਹੇ ਹੋ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਤੂੰ ਪਾਪ ਕਰਦਾ ਰਿਹਾ ਔਰ ਮੈਂ ਚੁੱਪ ਵੱਟ ਛੱਡੀ।
ਔਰ ਹੇ ਮਨੁੱਖ, ਤੂੰ ਸੋਚਿਆ ਪਰਮੇਸ਼ਰ ਮੇਰੇ ਵਰਗਾ ਹੀ ਆ। ਉਹ ਕਹਿੰਦਾ ਨਹੀਂ, ਮੈਂ ਤੇਰਾ ਨਿਆਂ ਕਰੂੰਗਾ, ਮੈਂ ਸਮੇਂ ਦੇ ਅਨੁਸਾਰ ਤੇਰਾ ਕੀ ਕਰੂੰਗਾ? ਨਿਆਂ ਕਰੂੰਗਾ। ਇਸ ਲਈ ਪਰਮੇਸ਼ਰ ਦੀ ਕਿਰਪਾ ਆ ਨਾ ਜਿਹੜੀ, ਉਹ ਸਾਨੂੰ ਮਨ ਫਿਰਾਉਣ ਦੇ ਲਈ, ਸਾਨੂੰ ਆਪਣੇ ਬੁਰੇ ਮਾਰਗ ਤੋਂ ਮੁੜਨ ਦੇ ਲਈ ਆ। ਪਰਮੇਸ਼ਰ ਧੀਰਜਵਾਨ ਆ, ਗੁੱਸੇ ਦੇ ਵਿੱਚ ਧੀਰਜ ਕਰਨ ਵਾਲਾ ਆ, ਔਰ ਉਹ ਇਨਸਾਨ ਨੂੰ ਮੌਕਾ ਦਿੰਦਾ ਕਿ ਇਨਸਾਨ ਆਪਣੇ ਬੁਰੇ ਮਾਰਗ ਤੋਂ ਮੁੜ ਆਏ। ਇਸ ਲਈ ਕਹਿ ਰਿਹਾ ਆ ਕਿ ਅਰਥਾਤ ਤੂੰ ਉਹਦੀ ਮਿਹਰਬਾਨੀ ਅਤੇ ਖਿਮਾ ਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝਦਾ ਹੈ ਅਤੇ ਇਹ ਨਹੀਂ ਜਾਣਦਾ ਜੋ ਪਰਮੇਸ਼ਰ ਦੀ ਮਿਹਰਬਾਨੀ ਤੈਨੂੰ ਪਛਤਾਵੇ ਦੇ ਰਾਹ ਪਾਉਂਦੀ ਹੈ, ਸਗੋਂ ਆਪਣੀ ਕਠੋਰਤਾਈ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ਰ ਦਾ ਕ੍ਰੋਧ ਅਤੇ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਕ੍ਰੋਧ ਇਕੱਠਾ ਕਰੀ ਜਾਂਦਾ ਆ। ਸੋ ਜਦੋਂ ਇੱਕ ਵਿਅਕਤੀ ਪਰਮੇਸ਼ਰ ਦੀ ਮਿਹਰਬਾਨੀ, ਉਹਦੀ ਖਿਮਾ ਅਤੇ ਉਹਦੀ ਕਿਰਪਾ ਨੂੰ ਸਮਝਦਾ ਨਹੀਂ ਨਾ, ਤਾਂ ਉਹ ਆਪਣੇ ਲਈ ਇਕੱਠਾ ਕੀ ਕਰ ਰਿਹਾ ਆ? ਉਹ ਆਪਣੇ ਲਈ ਪਰਮੇਸ਼ਰ ਦਾ ਕ੍ਰੋਧ ਇਕੱਠਾ ਕਰ ਰਿਹਾ, ਜੋ ਨਿਆਂ ਦੇ ਦਿਨ ਉਹਦੇ ਉੱਤੇ ਪ੍ਰਗਟ ਹੋ ਜਾਊਗਾ। ਪ੍ਰਭੂ ਦਾ ਦਾਸ ਪੌਲਸ ਇੱਧਰ ਲਿਖ ਰਿਹਾ ਆ ਕਿ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਕ੍ਰੋਧ ਇਕੱਠਾ ਕਰੀ ਜਾਂਦਾ ਹੈ। ਕਦੋਂ? ਪਰਮੇਸ਼ਰ ਦਾ ਕ੍ਰੋਧ ਅਤੇ ਸੱਚਾ ਨਿਆਂ ਕਦੋਂ ਪ੍ਰਗਟ ਹੋਏਗਾ? ਸਗੋਂ ਆਪਣੀ ਕਠੋਰਤਾ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ। ਉਸ ਦਿਨ ਦਾ ਮਤਲਬ ਜਦੋਂ ਨਿਆਂ ਦਾ ਦਿਨ ਆਉਣਾ ਆ। ਪ੍ਰਭੂ ਦਾ ਦਾਸ ਪੌਲਸ ਉਹਨਾਂ ਗੱਲਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਸਾਨੂੰ ਸਿਖਾਉਂਦਾ ਆ, ਜਿਸ ਦੇ ਵਿੱਚ ਉਹ ਸਿਖਾਉਂਦਾ ਆ ਕਿ ਛੁਟਕਾਰੇ ਦਾ ਦਿਨ, ਜਦੋਂ ਅਸੀਂ ਅਫਸੀਆਂ ਦੀ ਪੱਤਰੀ ਨੂੰ ਪੜ੍ਹਦੇ ਹਾਂ ਤਾਂ ਲਿਖਿਆ ਛੁਟਕਾਰੇ ਦੇ ਦਿਨ ਤੱਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਆ। ਪ੍ਰਭੂ ਯੀਸ਼ੂ ਮਸੀਹ ਦਾ ਦਿਨ, ਛੁਟਕਾਰੇ ਦਾ ਦਿਨ, ਨਿਆਂ ਦਾ ਦਿਨ, ਕ੍ਰੋਧ ਦਾ ਦਿਨ, ਛੁਟਕਾਰੇ ਦਾ ਦਿਨ ਜੋ ਆ, ਸੋ ਉਹਦੇ ਵਿੱਚ ਅਸੀਂ ਸਮਝਣਾ ਕੀ ਆ, ਸਾਰੇ ਸ਼ਬਦਾਂ ਨੂੰ ਲੈ ਕੇ ਇੱਕ ਹੀ ਨਿਚੋੜ ਆ ਕਿ ਉਹ ਨਿਆਂ ਦਾ ਦਿਨ ਜਦੋਂ ਆਏਗਾ, ਪਰਮੇਸ਼ਰ ਦਾ ਕ੍ਰੋਧ ਤੂੰ ਆਪਣੇ ਲਈ ਇਕੱਠਾ ਕਰ ਰਿਹਾ ਆ। ਤੋ ਇਸ ਲਈ ਪ੍ਰਭੂ ਦਾ ਦਾਸ ਪੌਲਸ ਇਧਰ ਲਿਖ ਰਿਹਾ ਆ, ਸਗੋਂ ਆਪਣੀ ਕਠੋਰਤਾ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ਰ ਦਾ ਕ੍ਰੋਧ ਅਤੇ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਇੱਕ ਕ੍ਰੋਧ ਇਕੱਠਾ ਕਰੀ ਜਾਂਦਾ ਹੈ। ਸੋ ਇਧਰ 6 ਵਚਨ, ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ, ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ, ਆਦਰ ਅਤੇ ਅਬਿਨਾਸ਼ ਨੂੰ ਭਾਲਦੇ ਹਨ, ਉਹ ਉਹਨਾਂ ਨੂੰ ਸਦੀਪਕ ਜੀਵਨ ਦੇਵੇਗਾ। ਤਾਂ 6 ਵਚਨ ਦੇ ਵਿੱਚ ਪ੍ਰਭੂ ਦਾ ਦਾਸ ਪੌਲਸ ਲਿਖਦਾ ਹੈ ਕਿ ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ, ਜਿਹਦੇ ਵਿੱਚ ਚਾਹੇ ਯਹੂਦੀ ਆ, ਚਾਹੇ ਗੈਰ ਯਹੂਦੀ ਆ, ਚਾਹੇ ਪਰਾਈਆਂ ਕੌਮਾਂ ਦੇ ਲੋਕ ਆ, ਔਰ ਚਾਹੇ ਮੈਂ ਔਰ ਤੁਸੀਂ ਆ। ਪ੍ਰਭੂ ਦਾ ਦਾਸ ਪੌਲਸ ਰਿਹਾ, ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ, ਜਿਸ ਦੇ ਵਿੱਚ ਕੁਝ ਲੋਕ ਅਜਿਹੇ ਆ, ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ, ਆਦਰ ਅਤੇ ਅਵਿਨਾਸ਼ ਨੂੰ ਭਾਲਦੇ ਹਨ।
ਉਹ ਉਹਨਾਂ ਨੂੰ ਸਦੀਪਕ ਜੀਵਨ ਦੇਵੇਗਾ, ਪਰ ਜਿਹੜੇ ਆਕੀ ਹਨ ਔਰ ਸੱਤ ਨੂੰ ਨਹੀਂ ਮੰਨਦੇ, ਸਗੋਂ ਕੁਧਰਮ ਨੂੰ ਮੰਨਦੇ ਹਨ, ਉਹਨਾਂ ਤੇ ਗੁੱਸਾ ਤੇ ਕ੍ਰੋਧ ਹੋਵੇਗਾ। ਤੋ ਇਧਰ ਦੋ ਤਰ੍ਹਾਂ ਦੇ ਲੋਕ ਆ, ਧਿਆਨ ਦੇ ਕੇ ਸਮਝੋ, ਦੋ ਤਰ੍ਹਾਂ ਦੇ ਲੋਕ ਕਿਹੋ ਜਿਹੇ ਆ। ਇੱਕ ਉਹ ਲੋਕ ਆ ਜੋ ਪਰਮੇਸ਼ਰ ਦੀ ਆਸ਼ਾ ਮਹਿਮਾ ਦੇ ਉੱਤੇ ਭਰੋਸਾ ਰੱਖਦੇ ਆ, ਔਰ ਪਰਮੇਸ਼ਰ ਦੀ ਆਸ਼ਾ ਔਰ ਮਹਿਮਾ ਦੇ ਭਰੋਸਾ ਰੱਖਣ ਦਾ ਮਤਲਬ ਜਦੋਂ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਰੋਮੀਆਂ ਦੀ ਪੱਤਰੀ 2 ਦਾ 10 ਪੜ੍ਹਦੇ ਹਾਂ ਤਾਂ ਲਿਖਿਆ, ਪਰ ਹਰੇਕ ਨੂੰ ਜਿਹੜਾ ਭਲਾਈ ਕਰਦਾ ਹੈ ਮਹਿਮਾ, ਆਦਰ ਅਤੇ ਸ਼ਾਂਤ ਪ੍ਰਾਪਤ ਹੋਵੇਗੀ, ਪਹਿਲਾਂ ਯਹੂਦੀ ਨੂੰ ਤੇ ਫਿਰ ਯੂਨਾਨੀ ਨੂੰ। ਉਹ ਲੋਕ ਜਿਹੜੇ ਪਰਮੇਸ਼ਰ ਦੀ ਮਹਿਮਾ ਦੇ ਉੱਤੇ ਭਰੋਸਾ ਰੱਖਦੇ ਆ ਔਰ ਉਹਨਾਂ ਦਾ ਵਿਸ਼ਵਾਸ ਕੀ ਆ ਕਿ ਪਰਮੇਸ਼ਰ ਜਦੋਂ ਆਏਗਾ ਉਸ ਮਹਿਮਾ ਦੇ ਸਾਹਮਣੇ ਸਾਡਾ ਕਸ਼ਟ, ਸਾਡਾ ਦੁੱਖ ਕੁਛ ਵੀ ਨਹੀਂ ਹੋਏਗਾ। ਜਿਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਅਲੱਗ-ਅਲੱਗ ਵਚਨਾਂ ਨੂੰ ਪੜ੍ਹਦੇ ਹਾਂ। ਰੋਮੀਆਂ ਦੀ ਪੱਤਰੀ 2 ਅਧਿਆਇ 10 ਵਚਨ ਮੈਂ ਪੜ੍ਹਿਆ, ਔਰ ਫਿਰ ਰੋਮੀਆਂ ਦੀ ਪੱਤਰੀ 5 ਦਾ 2 ਵਚਨ, ਰੋਮੀਆਂ ਦੀ ਪੱਤਰੀ 5 ਅਧਿਆਇ ਉਸ ਦਾ 2 ਵਚਨ, ਜਿਹਦੇ ਰਾਹੀਂ ਵੀ ਅਸੀਂ ਨਿਹਚਾ ਨਾਲ ਉਸ ਕਿਰਪਾ ਵਿੱਚ ਅੱਪੜੇ ਜਿਹਦੇ ਉੱਤੇ ਖਲੋਤੇ ਹਾਂ ਅਤੇ ਪਰਮੇਸ਼ਰ ਦੇ ਪ੍ਰਤਾਪ ਦੀ ਆਸ ਉੱਤੇ ਅਭਿਮਾਨ ਕਰੀਏ। ਪਰਮੇਸ਼ਰ ਦੀ ਪ੍ਰਤਾਪ, ਪ੍ਰਤਾਪ ਬੋਲੇ ਤਾਂ ਮਹਿਮਾ, ਜੋ ਪਰਮੇਸ਼ਰ ਦੀ ਮਹਿਮਾ ਪ੍ਰਗਟ ਹੋਣ ਵਾਲੀ ਆ। ਤਾਂ ਇੱਧਰ ਵੀ ਪ੍ਰਭੂ ਦਾ ਦਾਸ ਪੌਲਸ ਕੀ ਲਿਖ ਰਿਹਾ, ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ, ਆਦਰ ਤੇ ਅਵਿਨਾਸ਼ ਨੂੰ ਭਾਲਦੇ ਹਨ, ਜਿਨ੍ਹਾਂ ਦੀ ਆਸ਼ਾ ਉਸ ਮਹਿਮਾ ਦੇ ਉੱਪਰ ਲੱਗੀ ਹੋਈ ਆ। ਅੱਜ ਬਹੁਤ ਸਾਰੇ ਲੋਕ ਆ ਜੋ ਇਸ ਧਰਤੀ ਦੇ ਉੱਪਰ ਖੁਦ ਮਹਿਮਾ ਲੈਣਾ ਚਾਹੁੰਦੇ ਆ, ਖੁਦ ਆਦਰ ਲੈਣਾ ਚਾਹੁੰਦੇ ਆ, ਲੇਕਿਨ ਪ੍ਰਭੂ ਦਾ ਦਾਸ ਪੌਲਸ ਇਸ ਧਰਤੀ ਦੀ ਮਹਿਮਾ, ਇਸ ਧਰਤੀ ਦਾ ਆਦਰ ਸਭ ਕੁਝ ਛੱਡਦੇ ਹੋਏ ਉਸ ਮਹਿਮਾ ਦੀ ਗੱਲ ਕਰ ਰਿਹਾ ਆ ਜਿਸ ਦੇ ਸਾਹਮਣੇ ਸਭ ਕੁਝ ਇੱਕ ਦਿਨ ਫਿੱਕਾ ਪੈ ਜਾਊਗਾ। ਸੋ ਪ੍ਰਭੂ ਦਾ ਦਾਸ ਪੌਲਸ ਇਧਰ ਰੋਮੀਆਂ ਦੀ ਪੱਤਰੀ 5 ਦੀ 2 ਚ ਵੀ ਇਸ ਗੱਲ ਦੇ ਬਾਰੇ ਜ਼ਿਕਰ ਕਰਦਾ। ਫਿਰ ਰੋਮੀਆਂ ਦੀ ਪੱਤਰੀ 8 ਅਧਿਆਏ ਔਰ ਉਸ ਦਾ 18 ਵਚਨ, ਰੋਮੀਆਂ ਦੀ ਪੱਤਰੀ 8 ਅਧਿਆਏ ਔਰ ਉਸ ਦਾ 18 ਵਚਨ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕਹਿੰਦਾ, ਮੇਰੀ ਸਮਝ ਵਿੱਚ ਇਸ ਵਰਤਮਾਨ ਸਮੇਂ ਦੇ ਦੁੱਖ ਉਸ ਪ੍ਰਤਾਪ ਨਾਲ ਜੋ ਸਾਡੀ ਵੱਲ ਪ੍ਰਕਾਸ਼ ਹੋਣ ਵਾਲਾ ਹੈ ਮਿਚਾਉਣ ਦੇ ਯੋਗ ਨਹੀਂ। ਉਹ ਮਹਿਮਾ, ਉਹ ਪ੍ਰਤਾਪ ਜੋ ਪ੍ਰਗਟ ਹੋਣ ਵਾਲਾ ਆ, ਇਸ ਸਮੇਂ ਦੇ ਦੁੱਖ ਔਰ ਕਲੇਸ਼ ਉਸ ਦੇ ਸਾਹਮਣੇ ਕੁਝ ਵੀ ਨਹੀਂ ਹਨ। ਤਾਂ ਜਦੋਂ ਅਸੀਂ ਰੋਮੀ 9 ਦੀ 23 ਪੜ੍ਹਦੇ ਹਾਂ, ਰੋਮੀਆਂ ਦੀ ਪੱਤਰੀ 9 ਅਧਿਆਇ ਔਰ ਉਸ ਦਾ 23 ਵਚਨ, ਤਾਂ ਜੋ ਦਇਆ ਦੇ ਭਾਂਡਿਆਂ ਉੱਤੇ ਜਿਨ੍ਹਾਂ ਨੂੰ ਉਹਨੇ ਅੱਗਿਓਂ ਪ੍ਰਤਾਪ ਦੇ ਲਈ ਤਿਆਰ ਕੀਤਾ ਸੀ, ਆਪਣੇ ਪ੍ਰਤਾਪ ਦਾ ਧਨ ਪ੍ਰਗਟ ਕਰੇ। ਸੋ ਪ੍ਰਭੂ ਦਾ ਦਾਸ ਪੌਲਸ ਉਸ ਮਹਿਮਾ ਦੀ ਗੱਲ ਕਰ ਰਿਹਾ ਆ। ਇਸ ਲਈ ਉਹ ਕਹਿ ਰਿਹਾ ਹੈ ਕਿ ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ, ਆਦਰ ਤੇ ਅਵਿਨਾਸ਼ ਨੂੰ ਭਾਲਦੇ ਹਨ, ਉਹਨਾਂ ਨੂੰ ਸਦੀਪਕ ਜੀਵਨ ਦੇਵੇਗਾ, ਪਰ ਜਿਹੜੇ ਆਕੀ ਹਨ ਔਰ ਸੱਤ ਨੂੰ ਨਹੀਂ ਮੰਨਦੇ, ਸਗੋਂ ਕੁਧਰਮ ਨੂੰ ਮੰਨਦੇ ਹਨ, ਉਹਨਾਂ ਉੱਤੇ ਗੁੱਸਾ ਤੇ ਕ੍ਰੋਧ ਹੋਵੇਗਾ। ਬਿਪਤਾ ਤੇ ਕਸ਼ਟ ਹਰੇਕ ਮਨੁੱਖ ਦੀ ਜਾਨ ਉੱਤੇ ਹੋਵੇਗਾ ਜਿਹੜਾ ਬੁਰਾਈ ਕਰਦਾ ਹੈ, ਪਹਿਲਾਂ ਯਹੂਦੀ ਫਿਰ ਯੂਨਾਨੀ ਉੱਤੇ।
ਪਰ ਹਰੇਕ ਨੂੰ ਜਿਹੜਾ ਭਲਾਈ ਕਰਦਾ ਹੈ, ਮਹਿਮਾ, ਆਦਰ ਅਤੇ ਸ਼ਾਂਤ ਪ੍ਰਾਪਤ ਹੋਵੇਗੀ, ਪਹਿਲਾਂ ਯਹੂਦੀ ਨੂੰ, ਫਿਰ ਯੂਨਾਨੀ ਨੂੰ। ਪ੍ਰਭੂ ਦਾ ਦਾਸ ਪੌਲਸ ਇਧਰ ਦੋ ਵਾਰ ਇੱਕ ਹੀ ਗੱਲ ਦਾ ਜ਼ਿਕਰ ਕਰਦਾ ਹੈ, ਪਹਿਲਾਂ ਯਹੂਦੀ, ਫਿਰ ਯੂਨਾਨੀ, ਪਹਿਲਾਂ ਯਹੂਦੀ, ਫਿਰ ਯੂਨਾਨੀ। ਕਿਉਂ? ਕਿਉਂਕਿ ਪ੍ਰਭੂ ਦਾ ਦਾਸ ਪੌਲਸ ਰਿਹਾ, ਪਰਮੇਸ਼ਰ ਕਿਸੇ ਦਾ ਪੱਖਪਾਤ ਕਰਦਾ ਹੀ ਨਹੀਂ ਆ। ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ। ਜਿਨ੍ਹਾਂ ਨੇ ਪਰਮੇਸ਼ਰ ਦੀ ਮਹਿਮਾ ਦੇ ਉੱਤੇ ਆਸ਼ਾ ਰੱਖੀ, ਜਿਨ੍ਹਾਂ ਨੇ ਪਰਮੇਸ਼ਰ ਨੂੰ ਖੋਜਿਆ, ਪਰਮੇਸ਼ਰ ਨੂੰ ਭਾਲਿਆ, ਉਹ ਸਦੀਪਕ ਜੀਵਨ ਪ੍ਰਾਪਤ ਕਰਨਗੇ। ਔਰ ਜਿਨ੍ਹਾਂ ਨੇ ਵਚਨ ਨੂੰ ਨਹੀਂ ਮੰਨਿਆ, ਸੱਤ ਨੂੰ ਨਹੀਂ ਮੰਨਿਆ, ਸਗੋਂ ਕੁਧਰਮ ਕਮਾਇਆ, ਉਹਨਾਂ ਦੇ ਉੱਤੇ ਪਰਮੇਸ਼ਰ ਦਾ ਗੁੱਸਾ ਅਤੇ ਕ੍ਰੋਧ ਪ੍ਰਗਟ ਹੋਵੇਗਾ। 11 ਵਚਨ, ਪਰਮੇਸ਼ਰ ਦੇ ਹਜ਼ੂਰ ਤਾਂ ਕਿਸੇ ਦਾ ਪੱਖਪਾਤ ਨਹੀਂ ਹੁੰਦਾ। 12 ਵਚਨ, ਕਿਉਂਕਿ ਜਿਨ੍ਹਾਂ ਨੇ ਬਿਨਾਂ ਸ਼ਰ੍ਹਾ ਦੇ ਪਾਪ ਕੀਤੇ, ਸੋ ਬਿਨਾਂ ਸ਼ਰ੍ਹਾ ਦੇ ਨਾਸ਼ ਵੀ ਹੋਣਗੇ, ਅਤੇ ਜਿਨ੍ਹਾਂ ਨੇ ਸ਼ਰ੍ਹਾ ਦੇ ਹੁੰਦਿਆਂ ਸੁਣਦਿਆਂ ਪਾਪ ਕੀਤੇ, ਸੋ ਸ਼ਰ੍ਹਾ ਦੇ ਅਨੁਸਾਰ ਉਹਨਾਂ ਦਾ ਨਿਆਂ ਵੀ ਹੋਵੇਗਾ। ਇਸ ਲਈ ਜੋ ਸ਼ਰ੍ਹਾ ਦੇ ਸੁਣਨ ਵਾਲੇ ਪਰਮੇਸ਼ਰ ਦੇ ਭਾਣੇ ਧਰਮੀ ਨਹੀਂ ਹੁੰਦੇ, ਪਰ ਸ਼ਰ੍ਹਾ ਦੇ ਕੰਮ ਕਰਨ ਵਾਲੇ ਧਰਮੀ ਠਹਿਰਾਏ ਜਾਣਗੇ। ਤੋ ਇੱਧਰ ਲਿਖਿਆ ਆ, ਕਿਉਂਕਿ ਜਿਨ੍ਹਾਂ ਨੇ ਬਿਨਾਂ ਸ਼ਰ੍ਹਾ ਦੇ ਪਾਪ ਕੀਤੇ, ਸੋ ਬਿਨਾਂ ਸ਼ਰ੍ਹਾ ਦੇ ਨਾਸ਼ ਵੀ ਹੋਣਗੇ, ਅਤੇ ਜਿਨ੍ਹਾਂ ਨੇ ਸ਼ਰ੍ਹਾ ਦੇ ਹੁੰਦਿਆਂ ਪਾਪ ਕੀਤੇ, ਸੋ ਸ਼ਰ੍ਹਾ ਦੇ ਅਨੁਸਾਰ ਉਹਨਾਂ ਦਾ ਨਿਆਂ ਵੀ ਹੋਵੇਗਾ। ਤੋ ਇੱਧਰ ਜਦੋਂ ਅਸੀਂ ਦੇਖਦੇ ਹਾਂ, ਯਹੂਦੀ ਲੋਕ ਜਿਨ੍ਹਾਂ ਦੇ ਕੋਲੇ ਪਰਮੇਸ਼ਰ ਦੀ ਵਿਵਸਥਾ, ਵਿਵਸਥਾ ਬੋਲੇ ਤਾਂ ਪਰਮੇਸ਼ਰ ਦੇ ਉਹ ਆਗਿਆ, ਉਹ ਕਾਨੂੰਨ, ਉਹ ਨਿਯਮ, ਉਹ ਆਦੇਸ਼ ਆ, ਜਿਨ੍ਹਾਂ ਨੂੰ ਇੱਕ ਵਿਅਕਤੀ ਨੇ ਆਪਣੇ ਜੀਵਨ ਦੇ ਵਿੱਚ ਪੂਰਾ ਕਰਨਾ ਹੈ। ਔਰ ਯਹੂਦੀਆਂ ਦੇ ਕੋਲੋਂ ਪਰਮੇਸ਼ਰ ਦੀ ਵਿਵਸਥਾ ਆ, ਔਰ ਪਰਾਈਆਂ ਕੌਮਾਂ ਦੇ ਕੋਲ ਬੇਸ਼ੱਕ ਪਰਮੇਸ਼ਰ ਦੀ ਵਿਵਸਥਾ ਨਹੀਂ ਆ, ਲੇਕਿਨ ਜਦੋਂ ਅਸੀਂ 14 ਵਚਨ ਪੜ੍ਹਦੇ ਹਾਂ ਤਾਂ ਇਧਰ ਲਿਖਿਆ, ਜਦ ਪਰਾਈਆਂ ਕੌਮਾਂ ਜਿਹੜੀਆਂ ਸ਼ਰ੍ਹਾਹੀਨ ਹਨ, ਆਪਣੇ ਸੁਭਾਅ ਤੋਂ ਸ਼ਰ੍ਹਾ ਦੇ ਕੰਮ ਕਰਦੀਆਂ ਹਨ, ਤਾਂ ਸ਼ਰ੍ਹਾ ਦੇ ਨਾ ਹੁੰਦਿਆਂ ਉਹ ਆਪਣੇ ਲਈ ਆਪ ਹੀ ਸ਼ਰ੍ਹਾ ਹਨ। ਸੋ ਉਹ ਸ਼ਰ੍ਹਾ ਦਾ ਕੰਮ ਆਪਣੇ ਹਿਰਦਿਆਂ ਵਿੱਚ ਲਿਖਿਆ ਹੋਇਆ ਵਿਖਾਲਦੀਆਂ ਹਨ, ਨਾਲੇ ਉਹਨਾਂ ਦਾ ਅੰਤਕਰਨ ਵੀ ਉਹਦੀ ਸਾਖੀ ਦਿੰਦਾ ਹੈ ਅਤੇ ਉਹਨਾਂ ਦੇ ਖਿਆਲ ਉਹਨਾਂ ਨੂੰ ਆਪੋ ਵਿੱਚ ਹੀ ਦੋਸ਼ੀ ਅਥਵਾ ਨਿਰਦੋਸ਼ੀ ਠਹਿਰਾਉਂਦੇ ਹਨ। 16 ਵਚਨ, ਉਸ ਦਿਨ ਵਿੱਚ ਜਦੋਂ ਪਰਮੇਸ਼ਰ ਮੇਰੀ ਖੁਸ਼ਖਬਰੀ ਦੇ ਅਨੁਸਾਰ ਯੀਸ਼ੂ ਮਸੀਹ ਦੇ ਰਾਹੀਂ ਮਨੁੱਖਾਂ ਦੀਆਂ ਗੁਪਤ ਗੱਲਾਂ ਦਾ ਨਿਆਂ ਕਰੇਗਾ। ਤਾਂ ਪੌਲਸ ਇਧਰ ਬਹੁਤ ਹੀ ਬਰੀਕੀ ਦੇ ਨਾਲ ਉਹਨਾਂ ਗੱਲਾਂ ਨੂੰ ਸਿਖਾ ਰਿਹਾ ਆ, ਸਮਝਾ ਰਿਹਾ ਆ ਕਿ ਜਿਨ੍ਹਾਂ ਦੇ ਕੋਲ ਪਰਮੇਸ਼ਰ ਦੀ ਵਿਵਸਥਾ ਨਹੀਂ ਆ, ਉਹਨਾਂ ਦਾ ਨਿਆਂ ਕਿਸ ਪ੍ਰਕਾਰ ਹੋਏਗਾ। ਪਰਮੇਸ਼ਰ ਦਾ ਦਾਸ ਪੌਲਸ ਬੋਲ ਰਿਹਾ ਕਿ ਉਹਨਾਂ ਦੇ ਕੋਲ, ਜਿਨ੍ਹਾਂ ਦੇ ਕੋਲ ਵਿਵਸਥਾ ਨਹੀਂ ਆ, ਉਹਨਾਂ ਦੇ ਵਿਵੇਕ ਦੇ ਵਿੱਚ ਹੀ ਪਰਮੇਸ਼ਰ ਨੇ ਨਿਰਣਾ ਜਾਂ ਫੈਸਲਾ ਲੈਣ ਦੇ ਲਈ ਹੀ ਉਹ ਸਭ ਗੱਲਾਂ ਨੂੰ ਲਿਖ ਕੇ ਦੇ ਦਿੱਤਾ ਹੈ, ਔਰ ਉਹ ਆਪਣੇ ਆਪਣੇ ਵਿੱਚ ਇਸ ਚੀਜ਼ ਦੀ ਗਵਾਹੀ ਦੇ ਰਹੇ ਆ ਕਿ ਉਹ ਖੁਦ ਹੀ ਸ਼ਰ੍ਹਾ ਹਨ। ਉਹਨਾਂ ਨੂੰ ਭਲੇ ਦਾ ਔਰ ਬੁਰੇ ਦਾ ਅੱਛੀ ਤਰ੍ਹਾਂ ਧਿਆਨ ਆ, ਕਿਉਂਕਿ ਪਰਮੇਸ਼ਰ ਨੇ ਉਹਨਾਂ ਦੇ ਵਿਵੇਕ ਦੇ ਵਿੱਚ ਉਹਨਾਂ ਗੱਲਾਂ ਨੂੰ ਪਾ ਦਿੱਤਾ ਹੈ। ਇਸ ਲਈ ਬੇਸ਼ੱਕ ਉਹਨਾਂ ਕੋਲ ਵਿਵਸਥਾ ਨਹੀਂ ਆ, ਲੇਕਿਨ ਤੋ ਵੀ ਉਹਨਾਂ ਦਾ ਵਿਵੇਕ ਗਵਾਹੀ ਦੇ ਰਿਹਾ ਆ। ਔਰ ਜਿਨ੍ਹਾਂ ਦੇ ਕੋਲ ਇਹ ਵਿਵਸਥਾ ਆ, ਉਹਨਾਂ ਦਾ ਵਿਵਸਥਾ ਦੇ ਅਨੁਸਾਰ, ਉਸ ਕਾਨੂੰਨ, ਉਸ ਆਦੇਸ਼, ਉਸ ਨਿਯਮ ਦੇ ਅਨੁਸਾਰ ਨਿਆਂ ਹੋਏਗਾ।
ਇਹਦਾ ਮਤਲਬ ਇਹ ਨਹੀਂ ਆ ਕਿ ਅਗਰ ਮੇਰੇ ਕੋਲ ਇਹ ਵਿਵਸਥਾ ਆ ਤਾਂ ਸ਼ਾਇਦ ਮੇਰਾ ਨਿਆਂ ਨਹੀਂ ਹੋਊਗਾ ਤੇ ਵਿਵਸਥਾ ਦੇ ਨਾਲ ਮੈਂ ਧਰਮੀ ਠਹਿਰ ਸਕਦਾ ਹਾਂ। ਇਸ ਲਈ ਪ੍ਰਭੂ ਦਾ ਦਾਸ ਪੌਲਸ 13 ਚ ਲਿਖਦਾ, ਇਸ ਲਈ ਜੋ ਸ਼ਰ੍ਹਾ ਦੇ ਸੁਣਨ ਵਾਲੇ ਪਰਮੇਸ਼ਰ ਦੇ ਭਾਣੇ ਧਰਮੀ ਨਹੀਂ ਹੁੰਦੇ, ਪਰ ਸ਼ਰ੍ਹਾ ਦੇ ਕੰਮ ਕਰਨ ਵਾਲੇ ਧਰਮੀ ਠਹਿਰਾਏ ਜਾਂਦੇ ਆ। ਪ੍ਰਭੂ ਦਾ ਦਾਸ ਯਾਕੂਬ ਵੀ ਲਿਖਦਾ ਆ ਕਿ ਪਰਮੇਸ਼ਰ ਦੇ ਵਚਨ ਨੂੰ ਸੁਣਨਾ ਨਹੀਂ ਬਲਕਿ ਉਹਦੇ ਅਨੁਸਾਰ ਚੱਲਣਾ ਆ। ਅਸੀਂ ਵਚਨ ਨੂੰ ਸੁਣਨ ਵਾਲੇ ਨਹੀਂ, ਉਹਦੇ ਅਨੁਸਾਰ ਚੱਲਣ ਵਾਲੇ ਬਣਨਾ ਆ। ਬੇਸ਼ੱਕ ਮੇਰੇ ਕੋਲੇ ਵਿਵਸਥਾ ਹੈ, ਵਿਵਸਥਾ ਦਾ ਮੇਰੇ ਕੋਲੇ ਗਿਆਨ ਆ, ਮੈਨੂੰ ਇੱਕ ਇੱਕ ਚੀਜ਼ ਉਸ ਦੇ ਬਾਰੇ ਜਾਣਕਾਰੀ ਆ, ਪਰ ਅਗਰ ਮੈਂ ਉਹਦੇ ਅਨੁਸਾਰ ਚੱਲਦਾ ਨਹੀਂ ਤਾਂ ਪ੍ਰਭੂ ਦਾ ਦਾਸ ਪੌਲਸ ਬੋਲ ਰਿਹਾ ਵਿਵਸਥਾ ਮੈਨੂੰ ਧਰਮੀ ਨਹੀਂ ਠਹਿਰਾ ਸਕਦੀ। ਇਸ ਲਈ 3 ਅਧਿਆਏ ਦੇ ਵਿੱਚ ਪ੍ਰਭੂ ਦਾ ਦਾਸ ਪੌਲਸ ਉਸ ਗੱਲ ਨੂੰ ਬੜਾ ਕਲੀਅਰ ਕਰ ਦਿੰਦਾ ਆ ਕਿ ਵਿਵਸਥਾ ਦੇ ਕੰਮਾਂ ਤੋਂ ਮਨੁੱਖ ਧਰਮੀ ਕਦੀ ਵੀ ਠਹਿਰਾਇਆ ਨਹੀਂ ਜਾ ਸਕਦਾ। ਤਾਂ ਵਿਵਸਥਾ ਬੇਸ਼ੱਕ ਮੇਰੇ ਕੋਲੇ ਹੈ, ਮੇਰੇ ਕੋਲ ਇੱਕ ਗਿਆਨ ਹੈ, ਪਾਪ ਦੀ ਪਹਿਚਾਣ ਹੋ ਸਕਦੀ ਆ ਔਰ ਕਿੰਨਾ ਪਰਮੇਸ਼ਰ ਪਵਿੱਤਰ ਆ ਮੈਂ ਉਸ ਗੱਲ ਨੂੰ ਸਮਝ ਸਕਦਾ ਆ, ਲੇਕਿਨ ਤੋ ਵੀ ਵਿਵਸਥਾ ਜਦ ਮੈਂ ਪਾਪ ਕਰ ਰਿਹਾ ਤਾਂ ਪਾਪ ਤੋਂ ਮੈਨੂੰ ਰੋਕ ਨਹੀਂ ਸਕਦੀ। ਬੇਸ਼ੱਕ ਮੈਂ ਵਿਵਸਥਾ ਨੂੰ ਜਾਣਦਾ ਹਾਂ, ਲੇਕਿਨ ਅਗਰ ਉਹ ਮੈਂ ਆਪਣੇ ਜੀਵਨ 'ਚ ਪੂਰਾ ਨਹੀਂ ਕਰਦਾ, ਅਗਰ ਉਹਦੇ ਅਨੁਸਾਰ ਮੈਂ ਚੱਲਦਾ ਨਹੀਂ ਹਾਂ, ਤਾਂ ਮੈਂ ਪਾਪ ਤੋਂ ਕਦੀ ਬਚ ਨਹੀਂ ਸਕਦਾ ਔਰ ਧਰਮੀ ਕਦੀ ਠਹਿਰਾਇਆ ਨਹੀਂ ਜਾ ਸਕਦਾ। ਇਸ ਲਈ ਪ੍ਰਭੂ ਦਾ ਦਾਸ ਪੌਲਸ ਉਹਨਾਂ ਦੋਨਾਂ ਗੱਲਾਂ ਦੇ ਵਿਸ਼ੇ ਦੇ ਵਿੱਚ ਲਿਖ ਰਿਹਾ ਆ, ਉਹ ਪਰਾਈਆਂ ਕੌਮਾਂ ਦੇ ਲੋਕ ਵੀ ਜਿਨ੍ਹਾਂ ਕੋਲੇ ਵਿਵਸਥਾ ਨਹੀਂ ਆ ਔਰ ਉਹ ਯਹੂਦੀ ਲੋਕ ਜਿਨ੍ਹਾਂ ਦੇ ਕੋਲੇ ਵਿਵਸਥਾ ਆ, ਦੋਨਾਂ ਦਾ ਹੀ ਨਿਆਂ ਹੋਏਗਾ। ਤਾਂ ਅਸੀਂ ਇਸ ਗੱਲ ਨੂੰ ਸਮਝਣਾ ਹੈ ਕਿ ਅਸੀਂ ਜੋ ਵੀ ਇਸ ਧਰਤੀ ਦੇ ਉੱਪਰ ਕਰ ਰਹੇ ਹਾਂ, ਮੈਂ ਔਰ ਤੁਸੀਂ ਆਪਣੇ ਜੀਵਨ 'ਚ ਜੋ ਵੀ ਲੈ ਕੇ ਚੱਲ ਰਹੇ ਹਾਂ, ਮੈਨੂੰ ਕਿਸੇ ਵੀ ਗੱਲ ਦਾ, ਵਚਨ ਦਾ ਕਿੰਨਾ ਵੀ ਗਿਆਨ ਕਿਉਂ ਨਹੀਂ ਆ, ਕਿੰਨੀ ਵੀ ਮੈਨੂੰ ਸਮਝ ਕਿਉਂ ਨਹੀਂ ਆ, ਕਿੰਨੀ ਵੀ ਮੈਨੂੰ ਬੁੱਧ ਕਿਉਂ ਨਹੀਂ ਆ, ਬਹੁਤ ਸਾਰਾ ਗਿਆਨ ਮੈਂ ਰੱਖੀ ਬੈਠਾ ਆ, ਫਿਰ ਵੀ ਅਗਰ ਮੈਂ ਇਹਦੇ ਅਨੁਸਾਰ ਨਹੀਂ ਚੱਲਦਾ, ਅਗਰ ਇਹ ਵਚਨ ਮੇਰੇ ਜੀਵਨ ਦੇ ਵਿੱਚ ਨਹੀਂ ਆ, ਤਾਂ ਮੈਂ ਕਦੀ ਵੀ ਧਰਮੀ ਠਹਿਰਾਇਆ ਨਹੀਂ ਜਾ ਸਕਦਾ, ਕਦੀ ਮੈਂ ਉਸ ਕ੍ਰੋਧ ਦੇ ਦਿਨ ਤੋਂ ਬਚ ਨਹੀਂ ਸਕਦਾ, ਕਿਉਂਕਿ ਸਾਡਾ ਸਭਨਾਂ ਦਾ ਕੀ ਹੋਣਾ ਆ? ਨਿਆਂ ਹੋਣਾ ਆ। ਇਸ ਲਈ ਪੌਲਸ ਬੋਲਦਾ, ਉਸ ਦਿਨ ਵਿੱਚ ਜਦੋਂ ਪਰਮੇਸ਼ਰ ਮੇਰੀ ਖੁਸ਼ਖਬਰੀ ਦੇ ਅਨੁਸਾਰ ਯੀਸ਼ੂ ਮਸੀਹ ਦੇ ਰਾਹੀਂ ਮਨੁੱਖਾਂ ਦੀਆਂ ਗੁਪਤ ਗੱਲਾਂ ਦਾ ਨਿਆਂ ਕਰੇਗਾ। ਗੁਪਤ ਗੱਲਾਂ ਬੋਲੇ ਤਾਂ ਜੋ ਕੁਝ ਇਸ ਧਰਤੀ ਤੇ ਰਹਿ ਕੇ ਅਸੀਂ ਛੁਪ ਕੇ ਕੀਤਾ, ਸਾਹਮਣੇ ਕੀਤਾ, ਜਾਂ ਫਿਰ ਕਿਸੇ ਨੂੰ ਨਹੀਂ ਪਤਾ, ਲੇਕਿਨ ਉਹਨਾਂ ਸਾਰੀਆਂ ਗੱਲਾਂ ਦਾ ਨਿਆਂ ਪਰਮੇਸ਼ਰ ਕਰੇਗਾ। ਇਸ ਲਈ ਅਸੀਂ ਸਮੇਂ ਤੋਂ ਪਹਿਲਾਂ ਕਿਸੇ ਦਾ ਫੈਸਲਾ ਨਾ ਕਰੀਏ, ਕਿਸੇ ਦੇ ਉੱਪਰ ਦੋਸ਼ ਨਾ ਲਾਈਏ, ਸੱਚਾਈ ਬੋਲਣ ਦੀ ਹਿੰਮਤ ਰੱਖੀਏ। ਔਰ ਸੱਚਾਈ ਆ ਜਿਹੜੀ ਉਹ ਇਸ ਤਰੀਕੇ ਨਾਲ ਬੋਲੀ ਜਾ ਸਕਦੀ ਆ ਕਿ ਜੋ ਵਚਨ ਦੇ ਅਨੁਸਾਰ ਨਹੀਂ ਆ, ਅਗਰ ਦੂਸਰਾ ਵਿਅਕਤੀ ਕਰ ਰਿਹਾ ਤਾਂ ਅਸੀਂ ਬੜੇ ਸਾਫ਼ ਔਰ ਸਪਸ਼ਟ ਸ਼ਬਦਾਂ ਵਿੱਚ ਸਮਝਾ ਸਕਦੇ ਹਾਂ, ਭਾਈ ਇਹ ਕੰਮ ਵਚਨ ਦੇ ਅਨੁਸਾਰ ਨਹੀਂ ਆ। ਲੇਕਿਨ ਫੈਸਲਾ ਸੁਣਾਉਣਾ ਸਾਡੇ ਹੱਥ ਦੇ ਵਿੱਚ ਨਹੀਂ ਆ। ਉਹ ਇੱਕ ਸੱਚਾ ਨਿਆਂਈ ਆ ਜਿਸ ਦੇ ਬਾਰੇ ਪੌਲਸ ਵਾਰ-ਵਾਰ ਕਹਿ ਰਿਹਾ ਕਿ ਸਾਡਾ ਸਭਨਾਂ ਦਾ ਨਿਆਂ ਹੋਣਾ ਆ। ਔਰ ਉਹ ਨਿਆਂ ਕਦੋਂ ਹੋਣਾ ਆ? ਜਿਸ ਦਿਨ ਛੁਟਕਾਰੇ ਦਾ ਦਿਨ, ਕ੍ਰੋਧ ਦਾ ਦਿਨ, ਪਰਮੇਸ਼ਰ ਦਾ ਨਿਆਂ ਪ੍ਰਗਟ ਹੋਏਗਾ, ਅਸੀਂ ਸਭ ਉਸ ਸਿੰਘਾਸਨ ਦੇ ਸਾਹਮਣੇ ਹੋਵਾਂਗੇ ਔਰ ਸਾਡਾ ਸਭਨਾਂ ਦਾ ਨਿਆਂ ਹੋਣਾ ਆ। ਇਸ ਲਈ ਜਿਨ੍ਹਾਂ ਕੋਲੇ ਵਿਵਸਥਾ ਆ, ਵਿਵਸਥਾ ਦੇ ਅਨੁਸਾਰ, ਜਿਨ੍ਹਾਂ ਕੋਲ ਵਿਵਸਥਾ ਨਹੀਂ ਆ, ਵਿਵੇਕ ਦੇ ਅਨੁਸਾਰ ਸਭਨਾਂ ਦਾ ਜਦੋਂ ਨਿਆਂ ਹੋਣਾ ਆ, ਤਾਂ ਅਸੀਂ ਆਪਣੇ ਆਪ ਨੂੰ ਸ਼ੁੱਧ ਕਰਦੇ ਹੋਏ, ਪਵਿੱਤਰ ਕਰਦੇ ਹੋਏ ਉਸ ਦਿਨ ਦੇ ਲਈ ਆਪਣੇ ਆਪ ਨੂੰ ਤਿਆਰ ਕਰਨਾ ਆ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਜੈ ਮਸੀਹ।